ਉਹਦਾ ਮੈਂ ਨਾਂ ਹੀ ਲੈ ਦਿੰਦਾ, ਉਹ ਜਿਹੜਾ ਕੋਈ ਰੰਨਾਂ 'ਚ ਧੰਨਾ ਬਣਦਾ, ਰੰਨਾਂ 'ਚ ਧੰਨਾ ਬਣਨਾ ਕਹਿੰਦੇ ਸਾਡੇ ਪਿੰਡਾਂ 'ਚ ਸ਼ੁੱਧ ਪੰਜਾਬੀ ਦੇ ਵਿੱਚ। ਲਿਆਉਣ ਲਈ, ਇਹਨੂੰ ਬੰਨਣ ਲਈ ਸਾਨੂੰ ਪਤਾ ਕਿੰਨੀਆਂ ਕੁਰਬਾਨੀਆਂ ਦੇਣੀਆਂ ਪਈਆਂ। ਤੇ ਇਹਦੇ ਵਰਗੇ ਬੰਦੇ ਜਿਹੜੇ ਹੈਗੇ ਆ, ਇਹ ਨਚਾਰ ਪੁਣਾ ਸ਼ੋਅ ਕਰਦੇ ਵੀ ਅਸੀਂ ਯੋਧੇ ਆ, ਅਸੀਂ ਨਚਾਰ ਨਹੀਂ ਹੈਗੇ, ਅਸੀਂ ਕੋਈ ਗੇ ਨਹੀਂ ਹੈਗੇ। ਇਹਨਾਂ ਤਿੰਨਾਂ ਨਾਲ 13 ਚ ਨਾ ਪਲੇਅਰਾਂ ਨਾਲ ਸਪੇਰਾਂ 'ਚ। ਹੁਣ ਇਹਨਾਂ ਨੂੰ ਮੈਂ ਬਾਣਾ ਪਾਇਆ, ਮੈਂ ਫੇਰ ਕਹਿ ਦਿੰਦਾ ਵੀ ਹੱਥ ਹੀ ਜੋੜ ਦਿੰਦਾ ਤੇਰੇ ਅੱਗੇ, ਇਹ ਜੇ ਖੁੱਲ ਗਏ ਤੇ ਜਿਹੜਾ ਤੂੰ ਲੱਕ ਜਿਹਾ ਘੁਮਾਉਣਾ ਤੇ ਹੀ ਪੈਣੀਆਂ ਤੇਰੇ। ਜਦੋਂ ਫੌਜਾਂ ਚੜ੍ਹਦੀਆਂ ਜਾਂ ਕਿਸੇ ਕੌਮ ਤੇ ਭੀੜ ਪੈਂਦੀ ਆ, ਇਹ ਜਿਨ੍ਹਾਂ ਦਾ ਤੁਸੀਂ ਮਾਰਚ ਕਢਾਉਣ ਨੂੰ ਫਿਰਦੇ ਆ, ਇਹ ਕਰਨਗੇ ਠੁਮਕੇ ਲਾਉਣਗੇ ਉਹਨਾਂ ਮੂਹਰੇ, ਗੋਲੀਆਂ ਮੂਹਰੇ ਠੁਮਕੇ ਚੱਲਣਗੇ। ਇਹ ਜਿਹੜੇ ਕੁੜੀਆਂ ਦੇ ਵਿਚਾਰੇ ਉੱਚੋ ਮਾਈ ਗੋਡ ਕਰਨ ਹੀ ਕਰਨ, ਇਹ ਵੀ ਉੱਚੋ ਮਾਈ ਗੋਡ ਹੀ ਕਰਦੇ ਆ ਫਿਰ, ਤੇ ਉੱਥੇ ਵੀ ਇਹੋ ਜਿਹੀ ਕਰਨਗੇ। ਸੱਤਵਾਂ ਉਹ ਚੱਲ ਪਿਆ, ਹੁਣ ਅੱਠਵਾਂ ਚੱਲ ਪਿਆ। ਪੰਜਾਬ ਹੀ ਕਿਉਂ ਟਾਰਗੇਟ ਕਰਦੇ ਹੋ ਹਰ ਵਾਰ? ਕੁੜੀਆਂ ਨੂੰ ਵੀ ਮੈਂ ਅਪੀਲ ਕਰਦਾ ਵੀ ਤੁਸੀਂ ਜਿਹੜੇ ਅੰਗ ਪ੍ਰਦਰਸ਼ਨ ਕਰਦੀਆਂ, ਤੁਹਾਡੇ ਬਾਪੂ ਪੱਗਾਂ ਬੰਨ੍ਹਦੇ ਆ। ਮੈਂ ਕਹਿੰਦਾ ਜਿਹੜੀਆਂ ਇੰਸਟਾਗ੍ਰਾਮ ਤੇ ਫੇਮਸ ਆ ਨਾ, ਉਹਨਾਂ ਦੀਆਂ ਦਾਦੀਆਂ, ਮਾਂ ਨਹੀਂ ਕਹੂੰਗਾ, ਦਾਦੀਆਂ ਜਾਂ ਦਾਦਾ ਅੰਮ੍ਰਿਤਧਾਰੀ ਸਿੰਘ ਹੋਣਗੇ, ਵਿੱਚ ਵਿੱਚ ਉਹਨਾਂ ਦੇ ਮਾਂ ਪਿਓ ਵੀ ਸਿੰਘ ਹੋਣ। ਤੁਸੀਂ ਕੀ ਲੱਚਰਤਾ ਕਰਦੇ ਪਏ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਕ੍ਰਿਸ਼ ਵਰਮਾ, ਕੈਮਰਾਮੈਨ ਸੌਰਵ ਦੇ ਨਾਲ। ਅੱਜ ਅਸੀਂ ਇੱਕ ਮੁੱਦੇ ਨੂੰ ਲੈ ਕੇ ਆਏ ਹਾਂ, ਜਿਹੜਾ ਮੁੱਦਾ ਅੱਜ ਕੱਲ੍ਹ ਬੜਾ ਭਖਿਆ ਹੋਇਆ। ਉਹ ਮੁੱਦਾ ਐਸਾ ਹੈ ਕਿ ਜਿਹੜਾ amritsar ਦੇ ਵਿੱਚ ਇੱਕ ਗੇ ਪਰੇਡ ਕੀਤੀ ਜਾ ਰਹੀ ਹੈ। ਗੇ ਪਰੇਡ ਯਾਨੀ ਕਿ ਜਿਹੜੇ ਮੁੰਡੇ ਨਾ ਕੁੜੀਆਂ 'ਚ ਮੰਨੇ ਜਾਂਦੇ ਨੇ, ਨਾ ਹੀ ਮੁੰਡਿਆਂ 'ਚ ਮੰਨੇ ਜਾਂਦੇ ਨੇ, ਉਹਨਾਂ ਵੱਲੋਂ ਇੱਕ ਪਰੇਡ ਰੱਖੀ ਗਈ ਹੈ, ਜਿਨ੍ਹਾਂ ਨੂੰ ਲੈ ਕੇ ਕਾਫੀ ਜਥੇਬੰਦੀਆਂ ਦੇ ਵਿੱਚ ਰੋਸ ਹੈ। ਅੱਜ ਸਾਡੇ ਵਿੱਚ ਗੱਲ ਵਿਚਾਰ ਕਰਨ ਵਾਸਤੇ ਆਏ ਨੇ ਜਥੇਦਾਰ ਪ੍ਰਭਜੋਤ ਸਿੰਘ ਭੋਗਪੁਰ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਭਜੋਤ ਜੀ, ਜਿਹੜੇ ਆ ਗੇ ਪਾਰਟੀ ਕੀਤੀ ਜਾ ਰਹੀ ਹੈ, ਜਿਹੜੀ ਇਹ ਪਰੇਡ ਕੀਤੀ ਜਾ ਰਹੀ ਹੈ amritsar ਦੇ ਵਿੱਚ, ਆ ਪਿੱਛੇ ਥੋੜੇ ਟਾਈਮ ਪਹਿਲਾਂ ਚੰਡੀਗੜ੍ਹ 'ਚ ਵੀ ਹੋਈ ਸੀਗੀ, ਤੁਸੀਂ ਇਹ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖਦੇ ਪਏ ਹੋ ਕਿ ਇਹ ਚੀਜ਼ਾਂ ਕਿੱਥੇ ਤੱਕ ਜਾਇਜ਼ ਹੈ ਜਾਂ ਕਿੱਥੇ ਤੱਕ ਜਾਇਜ਼ ਨਹੀਂ ਹੈ?
ਪਹਿਲੀ ਗੱਲ ਤਾਂ ਇੱਦਾਂ ਵਾ ਵੀ ਤੁਸੀਂ ਖੁਦ ਸਿਆਣੇ ਆ ਵੀ ਜਿਹੜੇ ਜਿਹਨੂੰ ਗੇ ਕਹਿ ਲੈਂਦੇ ਆਪਾਂ ਹਨਾ, ਇੱਕ ਤਾਂ ਚਲੋ ਰੱਬ ਦੀ ਦਾਤ ਕਹਿ ਲਈਏ ਵੀ ਕਈ ਜਿਹੜੇ ਜੰਮਦੇ ਹੀ, ਜਿਹਨਾਂ ਨੂੰ ਆਪਾਂ, ਮੈਂ ਹੁਣ ਸ਼ਬਦ ਨਹੀਂ ਵਰਤਣਾ ਚਾਹੁੰਦਾ, ਜਿਹੜੇ ਆਪਣੇ ਭਰਾ ਵਧਾਈ ਵਧੂਈ ਲੈਂਦੇ ਆ, ਭਰਾ ਭੈਣਾਂ ਚੋਂ ਨਹੀਂ ਆਉਂਦੇ ਹਨਾ। ਇੱਕ ਜਿਹੜੇ ਆਪਣੇ ਨੂੰ ਜਦੋਂ ਇਹ ਜੰਮੇ ਸੀ, ਬੁੜਿਆਂ ਨੇ ਏਡੇ ਏਡੇ ਤੁਹਾਡਿਆਂ ਨੇ ਲੋਹੜੀਆਂ ਵੰਡੀਆਂ, ਲੱਡੂ ਵੰਡੇ ਆ, ਤੁਸੀਂ ਆਪ ਬੁੜੀਆਂ ਵਾਲੀ ਲਾਈਨ 'ਚ ਵੜ ਗਏ ਆ। ਪਾਸਾ ਤਾਂ ਫਿਰ ਵੀ ਨਹੀਂ ਕੋਈ ਵੀ ਹੈ ਨਾ ਬੁੜੀਆਂ ਨਾ ਬੰਦਿਆਂ ਵੱਲ। ਇਸ ਲਈ ਮੈਂ ਕਹਿੰਦਾ ਵੀ ਇਹ ਚੀਜ਼ ਨੂੰ ਰੋਕਣਾ ਚਾਹੀਦਾ, ਕਿਉਂਕਿ ਸਾਡਾ ਜਿਹੜਾ ਪੰਜਾਬ ਆ, ਇਹਦੇ ਵਿੱਚ ਜੁਝਾਰੂਆਂ ਦਾ ਸਾਡਾ ਪੰਜਾਬ ਦੇਸ਼ ਕਹੂੰਗਾ ਮੈਂ, ਦੇਸ਼ ਮੰਨਿਆ ਜਾਂਦਾ, ਯੋਧਿਆਂ ਦਾ ਦੇਸ਼ ਮੰਨਿਆ ਜਾਂਦਾ, ਜਿਨ੍ਹਾਂ ਨੇ ਰਾਜ ਕੀਤਾ ਅੰਡਰ ਵਰਲਡ ਤੱਕ ਖਾਲਸੇ ਦੀਆਂ ਜਾਂ ਸਿੰਘਾਂ ਦੀਆਂ ਜਾਂ ਕਹਿ ਲਈਏ ਯੋਧਿਆਂ ਦੀਆਂ ਧੁੰਮਾਂ ਪਈਆਂ। ਤੇ ਫਿਰ ਜੇ ਪੰਜਾਬ ਕੱਲ੍ਹ ਨੂੰ ਗੇਆਂ ਵਾਲਾ ਵੱਜਣ ਲੱਗ ਪਿਆ ਤੇ ਫੇਰ ਕਿੱਧਰ ਨੂੰ ਜਾਣਾ?
ਪਰ ਪ੍ਰਭਜੋਤ ਜੀ, ਆਪਾਂ ਕਾਫੀ ਵੀਡੀਓ ਦੇਖਦੇ ਹਾਂ ਇੰਟਰਨੈਟ ਜਾਂ ਤੁਸੀਂ ਵੀ ਦੇਖ ਲਓਗੇ ਸੋਸ਼ਲ ਮੀਡੀਆ ਦੇ ਉੱਤੇ ਕਿ ਜਿਹੜੇ ਗੇ ਹੈ, ਜਿਹੜੇ ਵੀ ਆ ਜਿਨ੍ਹਾਂ ਨੂੰ ਆਪਾਂ ਕੁਝ ਵੀ ਕਹਿ ਸਕਦੇ ਹਾਂ, ਠੀਕ ਹੈ, ਇਹਦੇ ਵਿੱਚ ਕਾਫੀ ਜਿਹੜੇ ਹੈਗੇ ਨੌਜਵਾਨ ਹੈ ਜਿਨ੍ਹਾਂ ਦੇ ਸਿਰ ਤੇ ਪੱਗਾਂ ਬੰਨੀਆਂ ਹੋਈਆਂ ਤੇ ਉਹ ਲਚਕਦੇ ਆ, ਮਤਲਬ ਕਿ ਡਾਂਸ ਕਰਦੇ ਆ, ਕੁੜੀਆਂ ਵਾਂਗੂ ਡਾਂਸ ਕਰਦੇ ਆ। ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਉਹਨਾਂ ਵੱਲੋਂ ਤਾਂ ਵਿਚਾਰ ਫਿਲਹਾਲ ਤਾਂ ਇਹੀ ਆ ਵੀ ਜਿਹੜੇ ਉਹਦਾ ਮੈਂ ਨਾਂ ਹੀ ਲੈ ਦਿੰਦਾ, ਉਹ ਜਿਹੜਾ ਕੋਈ ਰੰਨਾਂ 'ਚ ਧੰਨਾ ਬਣਦਾ, ਰੰਨਾਂ 'ਚ ਧੰਨਾ ਬਣਨਾ ਕਹਿੰਦੇ ਸਾਡੇ ਪਿੰਡਾਂ 'ਚ ਸ਼ੁੱਧ ਪੰਜਾਬੀ ਦੇ ਵਿੱਚ। ਤੈਨੂੰ ਇੰਨਾ ਵਧੀਆ ਮਹਾਰਾਜ ਨੇ ਬੰਦਾ ਬਣਾਇਆ, ਜੇ ਤੂੰ ਭੰਗੜਾ ਪਾਉਣਾ, ਭੰਗੜੇ ਮੁੰਡੇ ਵੀ ਪਾਉਂਦੇ ਆ, ਅਸੀਂ ਨਹੀਂ ਕਹਿੰਦੇ, ਉਹ ਤੁਹਾਡੀ ਬਿਰਤੀ ਆ, ਤੁਹਾਡੀ ਸੋਚ ਆ, ਤੁਸੀਂ ਮਨ ਮੱਤ ਨਾਲ ਤੁਰਦੇ ਆ, ਉਹ ਕੋਈ ਚੱਕਰ ਨਹੀਂ। ਪਰ ਜਿਹੜੀਆਂ ਤੇਰੀਆਂ ਫੀਲਿੰਗਾਂ ਆ ਜਾਂ ਤੇਰੀਆਂ ਪੋਡਕਾਸਟ ਆਉਂਦੇ ਆ ਜਾਂ ਤੇਰੀਆਂ ਵੀਡੀਓ ਆਉਂਦੀਆਂ ਆ, ਪਰ ਉਹ ਨਹੀਂ ਨਾ ਚੰਗੀ ਲੱਗਦੀ। ਪੱਗ ਆ ਜਿਹੜੀ, ਇਹ ਬੜਾ ਬੜਾ ਵੱਡਾ ਤਾਜ ਆ, ਇਹਦਾ ਕੋਈ ਮੁੱਲ ਨਹੀਂ, ਅਮੁੱਲ ਚੀਜ਼ ਆ। ਇਹਨੂੰ ਲਿਆਉਣ ਲਈ, ਇਹਨੂੰ ਬੰਨ੍ਹਣ ਲਈ ਸਾਨੂੰ ਪਤਾ ਕਿੰਨੀਆਂ ਕੁਰਬਾਨੀਆਂ ਦੇਣੀਆਂ ਪਈਆਂ। ਤੇ ਇਹਦੇ ਵਰਗੇ ਬੰਦੇ ਜਿਹੜੇ ਹੈਗੇ ਆ, ਇਹ ਨਚਾਰ ਪੁਣਾ ਸ਼ੋਅ ਕਰਦੇ ਪਏ, ਅਸੀਂ ਯੋਧੇ ਆ, ਅਸੀਂ ਨਚਾਰ ਨਹੀਂ ਹੈਗੇ, ਅਸੀਂ ਕੋਈ ਗੇ ਨਹੀਂ ਹੈਗੇ। ਪਰ ਇੱਦਾਂ ਦੇ ਬੰਦੇ ਫਿਰ ਜੇ ਤੁਹਾਨੂੰ ਪਤਾ ਇੱਕ ਮੱਝ ਲਿਬੜੀ ਆ, ਸਾਰਿਆਂ ਨੂੰ ਲਬੇੜਦੇ ਆ ਇਹ।
ਪਰ ਇਹ ਕਹਿੰਦੇ ਆ, ਕਹਿੰਦੇ ਸਾਡੀ ਵੀ ਜ਼ਿੰਦਗੀ ਹੈ, ਅਸੀਂ ਵੀ ਆਪਣੇ ਹਿਸਾਬ ਨਾਲ ਚੱਲਣੀ ਹੈ, ਸਾਨੂੰ ਕਿਉਂ ਰੋਕਿਆ ਜਾਂਦਾ?
ਜ਼ਿੰਦਗੀ ਮਹਾਰਾਜ ਨੇ ਬੰਦੇ ਬਣਾਏ ਆ, ਬੰਦੇ ਬਣ ਕੇ ਰਹੋ। ਹੁਣ ਜਿਹੜੀ ਗੇ ਪਰੇਡ ਆ ਜਿਹੜੀ ਇੱਥੇ ਦਰਬਾਰ ਸਾਹਿਬ ਹੋ ਰਹੀ ਆ, ਹੁਣ ਇਹਨੂੰ ਸੋਚਣਾ ਪੈਣਾ ਕਿਤੇ ਨਾ ਕਿਤੇ ਬੜਾ ਤਗੜਾ ਇਹਦੇ ਪਿੱਛੇ ਰਾਜ ਆ। ਸ਼੍ਰੀ ਦਰਬਾਰ ਸਾਹਿਬ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਚਰਨ ਛੂਹ ਧਰਤੀ ਆ, ਉੱਥੇ ਕਈ ਜੰਗਾਂ ਲੜੀਆਂ ਗਈਆਂ ਆ, ਕਈ ਉੱਥੇ ਇਤਿਹਾਸ ਨੇ ਸਾਡੇ, ਤੇ ਉੱਥੇ ਜੇ ਉਸੇ ਧਰਤੀ ਦੇ ਉੱਤੇ ਗੇ ਤੁਰੇ ਫਿਰਨਗੇ ਜਿਹੜੇ ਸਿੰਘਾਂ ਦੀਆਂ ਧਰਤੀਆਂ ਆ ਜਾਂ ਕੁਛ ਵੀ ਆ। ਪਹਿਲੀ ਗੱਲ ਤਾਂ ਕੀ ਐਡੀ ਮਜਬੂਰੀ ਕੀ ਆ ਤੁਹਾਡੀ ਜਿਹੜੇ ਤੁਸੀਂ ਗੇ ਬਣ ਗਏ? ਮਹਾਰਾਜ ਨੇ ਦੋ ਜੀਵ ਬਣਾਏ ਆ, ਤੀਵੀਂ ਆਦਮੀ, ਤੀਜੇ ਚਲੋ ਜਿਹੜੇ ਬਣਾਏ ਨੇ ਉਹ ਕੁਦਰਤ ਦੀ ਦੇਣ ਆ, ਤੇ ਜਿਹੜੇ ਆਪ ਬਣਨ ਡਏ ਆ ਇਹ ਤਾਂ ਫਿਰ ਮੈਂ ਹੁਣ ਬਣਾ ਪਾਇਆ, ਮੈਨੂੰ ਸ਼ਰਮ ਆਉਂਦੀ ਗੱਲ ਕਰਨ ਲੱਗਿਆ, ਪਰ ਬੰਦੇ ਦੇ ਪੁੱਤ ਬਣ ਜਾਓ, ਜੁੱਤੀਆਂ ਤੁਹਾਡੇ ਬੜੀਆਂ ਪੈਣੀਆਂ ਜਿਹੜੇ ਕੰਮ ਕਰਦੇ ਆ, ਠੀਕ ਆ ਨਾ? ਕਿਉਂਕਿ ਜਿਹੜੇ ਕੁਛ ਕੁ ਮੈਂ ਦੇਖਿਆ ਵੀ ਸਕੂਲਾਂ ਦੇ ਵਿੱਚ ਮੈਨੂਅਲ ਫੰਕਸ਼ਨਾਂ ਦੇ ਉੱਤੇ ਆ ਮੈਡ ਸੰਧੂ ਵਰਗਿਆਂ ਨੂੰ ਸੱਦ ਲੈਂਦੇ ਆ, ਆ ਹੋਰ ਕਈ ਜਿਹੜੇ ਉੱਦਾਂ ਹੀ ਫੇਮਸ ਹੋਏ ਫਿਰਦੇ ਆ ਇੰਸਟਾਗ੍ਰਾਮ ਦੇ ਉੱਤੇ। ਤੁਸੀਂ ਮੰਨ ਲਓ ਤੁਹਾਡਾ ਬੱਚਾ ਉੱਥੇ ਪੜ੍ਹਦਾ, ਉਹ ਤੁਹਾਨੂੰ ਪੁੱਛੂਗਾ ਨਹੀਂ ਵੀ ਪਾਪਾ ਇਹ ਬੰਦੇ ਦਾ ਕੀ ਰੋਲ ਆ, ਕੀ ਸੀਨ ਬਣੀ ਆ?
ਇਹ ਸਵਾਲ ਮੇਰੇ ਦਿਮਾਗ 'ਚ ਵੀ ਸੀਗਾ, ਇਹ ਸਵਾਲ ਮੈਂ ਤੁਹਾਨੂੰ ਪੁੱਛਣਾ ਸੀਗਾ ਕਿ ਇਹ ਬਿਲਕੁਲ ਸਹੀ ਗੱਲ ਤੁਸੀਂ ਕੀਤੀ ਹੈ। ਕਾਫੀ ਐਨੂਅਲ ਫੰਕਸ਼ਨ ਜਾਂ ਕਾਲਜਾਂ ਦੇ ਵਿੱਚ ਜਾਂ ਫੈਸਟਾਂ ਦੇ ਵਿੱਚ ਇਹਨਾਂ ਨੂੰ ਬੁਲਾਇਆ ਜਾਂਦਾ ਹੈ। ਇਹਨਾਂ ਨੂੰ ਬੁਲਾਉਣ ਦਾ ਕੀ ਮਤਲਬ ਹੈ? ਕਿਉਂਕਿ ਇਹਦੇ ਨਾਲ ਬੱਚਿਆਂ ਦੇ ਉੱਤੇ ਜਾਂ ਜਿਹੜੇ ਵੀ ਉੱਥੇ ਪੜ੍ਹਦੇ ਆ ਉਹਨਾਂ ਦੇ ਉੱਤੇ ਕੀ ਪ੍ਰਭਾਵ ਪੈਂਦਾ ਹੋਏਗਾ ਕਿ ਇਹ ਕਿਹੜੀ ਜਾਤੀ ਹੈ, ਆਪਾਂ ਕਿੱਧਰ ਤੁਰ ਰਹੇ ਹਾਂ ਚੀਜ਼ ਨੂੰ ਲੈ ਕੇ?
ਦੇਖੋ, ਇੱਥੇ ਕਿਤੇ ਨਾ ਕਿਤੇ ਨਾ ਸਾਡੀ ਆਪਣੀ ਨਾਕਾਮੀ ਆ। ਹੁਣ ਮੰਨ ਲਓ ਤੁਸੀਂ ਆਪਣੇ ਧਰਮ ਨੂੰ ਬਿਲੋਂਗ ਕਰਦੇ ਆ, ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ। ਜਿਹੜੇ ਸਾਡੇ ਬੱਚੇ ਆ, ਸਾਡੇ ਭਰਾ ਨੇ ਛੋਟੇ, ਉਹ ਬਾਬਾ ਜੀ ਬਾਣੀ, ਬਾਣੇ ਨੂੰ ਨਹੀਂ ਮੈਂ ਕਹਿੰਦਾ ਤੁਸੀਂ ਜਾਓ, ਬਾਣੀ ਨਾਲ ਜੁੜੋ, ਕੇਸ ਰੱਖੋ, ਆਪਣਾ ਇਤਿਹਾਸ ਪੜ੍ਹੋ, ਬਾਣੀ ਪੜ੍ਹੋ, ਤੁਸੀਂ ਹੈ ਕੀ ਆ ਤੇ ਅਸੀਂ ਬਣਨ ਕੀ ਰਹੇ ਆ। ਸਰਦਾਰ ਹਰੀ ਸਿੰਘ ਨਲੂਆ ਜੀ ਏਡੇ ਤਗੜੇ ਯੋਧੇ ਸੀ, ਜਿਨ੍ਹਾਂ ਦੇ ਤਿੱਬਤ ਬੜੀ ਦੂਰ ਦੂਰ ਤੱਕ ਪਠਾਣ ਨਾਂ ਸੁਣ ਕੇ ਭੱਜ ਜਾਂਦੇ ਸੀ। ਜਿਹੜੇ 6-6 ਫੁੱਟੇ, 7-7 ਫੁੱਟੇ ਸੀਗੇ, ਉਹਨਾਂ ਦੇ ਕੋਈ ਕਿੱਸੇ ਸੀਗੇ, ਕੋਈ ਚੀਜ਼ਾਂ ਸੀਗੀਆਂ। ਜਿਹੜੇ ਅੱਜ ਦੇ ਜਿਹੜੇ ਭੰਗੜੇ ਪਾਉਂਦੇ, ਠੁਮਕੇ ਲਾਉਂਦੇ ਆ, ਇਹਨਾਂ ਤਿੰਨਾਂ ਨਾਲ 13 ਚ ਨਾ ਲੇਰਾਂ ਨਾਲ ਸਪੇਰਾਂ ਚ। ਹੁਣ ਇਹਨਾਂ ਨੂੰ ਮੈਂ ਬਾਣਾ ਪਾਇਆ, ਮੈਂ ਫੇਰ ਕਹਿ ਦਿੰਦਾ ਵੀ ਹੱਥ ਹੀ ਜੋੜ ਦਿੰਦਾ ਤੇਰੇ ਅੱਗੇ, ਇਹ ਜੇ ਖੁੱਲ ਗਏ ਤੇ ਜਿਹੜਾ ਤੂੰ ਲੱਕ ਜਿਹਾ ਘੁਮਾਉਣਾ ਤੇ ਆਣਾ ਹੀ ਪੈਣੀਆਂ ਤੇਰੇ।
ਹੁਣ ਕਹਿੰਦੇ ਕਾਫੀ ਕੀ ਕਹਿੰਦੇ ਆ, ਹੋਰ ਵੀ ਜਥੇਬੰਦੀਆਂ ਵੱਲੋਂ ਇਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ, ਪ੍ਰਸ਼ਾਸਨ ਨੂੰ ਵੀ ਕਿਹਾ ਗਿਆ ਹੈ ਕਿ ਇਹ ਜਿਹੜੀ ਰੈਲੀ ਹੈ ਜਾਂ ਜਿਹੜੀ ਵੀ ਪਰੇਡ ਨਿਕਲ ਰਹੀ ਹੈ, ਪਰੇਡ ਨਿਕਲ ਰਹੀ ਹੈ, ਉਹਨੂੰ ਰੋਕਣ ਦਾ ਕਿਹਾ ਜਾ ਰਿਹਾ। ਤੁਹਾਨੂੰ ਲੱਗਦਾ ਕਿ ਇਹ ਪਰੇਡ ਰੁਕੇਗੀ? ਕਿਉਂਕਿ ਦੇਖੋ ਪ੍ਰਭਜੋਤ ਜੀ, ਇਹ ਪਰੇਡ 2019 ਚ ਵੀ ਹੋਈ ਸੀ, 2023 ਚ ਵੀ ਹੋਈ ਸੀ, ਹੁਣ ਦੁਬਾਰਾ 2025 ਚ ਹੋ ਰਹੀ ਹੈ। ਪਹਿਲੇ ਦੋ ਵਾਰੀ ਪਰੇਡ ਹੋ ਚੁੱਕੀ ਹੈ, ਪਹਿਲਾਂ ਕਿਉਂ ਨਹੀਂ ਕਿਸੇ ਨੇ ਕਿਹਾ, ਹੁਣ ਕਿਉਂ ਸਾਰੇ ਅੱਗੇ ਆ ਰਹੇ ਆ?
ਸਭ ਤੋਂ ਵੱਡੀ ਗੱਲ ਤਾਂ ਪਹਿਲਾਂ ਹੈ, ਜਿੰਨੇ ਸਾਡੇ ਸਰਕਾਰਾਂ ਦੇ ਵਿੱਚ ਭਰਾ ਨੇ, ਜਿੰਨੇ ਸਾਡੇ ਅਫਸਰ ਭਰਾ ਆ, ਉਹ ਆਪਣੇ ਦਿਲ ਤੇ ਹੱਥ ਰੱਖ ਕੇ ਦੱਸਣ ਵੀ ਇਹ ਚੀਜ਼ਾਂ ਸਹੀ ਆ, ਕਿੱਥੇ ਅਗਲੀ ਸਹੀ ਆ? ਕੁਛ ਵੀ ਨਹੀਂ ਸਹੀ। ਸਾਡਾ ਜਿਹੜਾ ਯੋਧਿਆਂ ਦਾ, ਸਾਡੇ ਪਹਿਲਾਂ 5 ਦਰਿਆ ਵਗਦੇ ਸੀ ਪੰਜਾਬ 'ਚ, ਛੇਵਾਂ ਨਸ਼ਿਆਂ ਦਾ ਵਗ ਗਿਆ, ਸੱਤਵਾਂ ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਬੀਬੀਆਂ ਪਹਿਲਾਂ ਆਊਟ ਆਫ ਸਟੇਟਾਂ ਦੀਆਂ, ਉਹਨਾਂ ਨੂੰ ਤਾਂ ਚਲੋ ਇਸ ਚੀਜ਼ ਦਾ ਮਤਲਬ ਨਹੀਂ ਸੀ, ਉਹ ਕੱਪੜੇ ਅੱਧੇ ਪਚੱਧੇ ਪਾ ਕੇ ਵਿੰਗੇ ਟੇਢੇ ਡਾਂਸ ਕਰਨੇ ਆ, ਸਰੀਰ ਦਾ ਅੰਗ ਪ੍ਰਦਰਸ਼ਨ ਕਰਨਾ। ਸੱਤਵਾਂ ਉਹ ਚੱਲ ਪਿਆ, ਹੁਣ ਅੱਠਵਾਂ ਚੱਲ ਪਿਆ। ਪੰਜਾਬ ਹੀ ਕਿਉਂ ਟਾਰਗੇਟ ਕਰਦੇ ਹੋ ਹਰ ਵਾਰ? ਪੰਜਾਬ ਦੀ ਜਵਾਨੀ ਨੂੰ ਤੁਸੀਂ ਕਿੱਥੋਂ ਕਿੱਥੋਂ ਬਚਾਓਗੇ? ਕਿਤੇ ਨਾ ਕਿਤੇ ਸਰਕਾਰਾਂ ਇਸ ਚੀਜ਼ ਦੇ ਵਿੱਚ ਇਨਵੋਲਵ ਨੇ। ਸਰਕਾਰਾਂ ਨੂੰ ਚਾਹੀਦਾ, ਜੇ ਮੰਨ ਲਓ ਤੁਹਾਡੇ ਨੌਜਵਾਨ ਹੀ ਖੁੱਲੇ ਬਣ ਜਾਣਗੇ ਤਾਂ ਯੋਧੇ ਕਿੱਥੋਂ ਲੈਣੇ ਆ? ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ, ਆਉਣ ਵਾਲੇ ਸਮੇਂ 'ਚ ਰੂਸ ਤੇ ਚੀਨ ਦੋ ਦੇਸ਼ਾਂ ਦੀਆਂ ਫੌਜਾਂ ਚੜ੍ਹ ਕੇ ਆਉਣਗੀਆਂ। ਮੈਨੂੰ ਦੱਸਣ, ਜਦੋਂ ਫੌਜਾਂ ਚੜ੍ਹਦੀਆਂ ਜਾਂ ਕਿਸੇ ਕੌਮ ਤੇ ਭੀੜ ਪੈਂਦੀ ਆ, ਇਹ ਜਿਨ੍ਹਾਂ ਦਾ ਤੁਸੀਂ ਮਾਰਚ ਕਢਾਉਣ ਨੂੰ ਫਿਰਦੇ ਆ, ਇਹ ਕਰਨਗੇ, ਠੁਮਕੇ ਲਾਉਣਗੇ ਉਹਨਾਂ ਮੂਹਰੇ, ਗੋਲੀਆਂ ਮੂਹਰੇ ਠੁਮਕੇ ਚੱਲਣਗੇ? ਸੋਚਣ ਦਾ ਇੱਕ ਬੜਾ ਮੁੱਦਾ ਗਹਿਰਾ ਆ। ਕੁੜੀਆਂ ਨੂੰ ਵੀ ਮੈਂ ਅਪੀਲ ਕਰਦਾ ਵੀ ਤੁਸੀਂ ਜਿਹੜੇ ਅੰਗ ਪ੍ਰਦਰਸ਼ਨ ਕਰਦੀਆਂ, ਤੁਹਾਡੇ ਬਾਪੂ ਪੱਗਾਂ ਬੰਨ੍ਹਦੇ ਆ। ਮੈਂ ਕਹਿੰਦਾ ਜਿਹੜੀਆਂ ਇੰਸਟਾਗ੍ਰਾਮ ਤੇ ਫੇਮਸ ਆ ਨਾ, ਉਹਨਾਂ ਦੀਆਂ ਦਾਦੀਆਂ, ਮਾਂ ਨਹੀਂ ਕਹੂੰਗਾ, ਦਾਦੀਆਂ ਜਾਂ ਦਾਦਾ ਅੰਮ੍ਰਿਤਧਾਰੀ ਸਿੰਘ ਹੋਣਗੇ, ਵਿੱਚ ਵਿੱਚ ਉਹਨਾਂ ਦੇ ਮਾਂ ਪਿਓ ਵੀ ਸਿੰਘ ਹੋਣ। ਤੁਸੀਂ ਕੀ ਲੱਚਰਤਾ ਕਰਦੇ ਪਏ ਹੋ ਵੀ? ਠੀਕ ਆ ਨਾ? ਇਹਨਾਂ ਦਾ ਜੇ ਤੁਸੀਂ ਕਢਾਉਣਾ, ਸਾਨੂੰ ਦੱਸੋ ਇਹਨਾਂ ਦਾ ਦੇਣ ਕੀ ਆ ਪੰਜਾਬ ਨੂੰ, ਕੀ ਦੇਣ ਆ ਵੀ ਇਹਨਾਂ ਦਾ? ਕਿ ਜਾਂ ਤੇ ਇਹ ਆਪਣੀ ਵੱਖਰੀ ਫੌਜ ਬਣਾ ਲੈਣ, ਫਿਰ ਜਦੋਂ ਕਿਤੇ ਲੜਾਈ ਹੋ ਗਈ ਆਪਾਂ ਇਹਨੂੰ ਮੂਹਰੇ ਕਰਾਂਗੇ ਕਿ ਨਹੀਂ?
ਤੇ ਤੁਹਾਨੂੰ ਲੱਗਦਾ ਇਹ ਲੜ ਲੈਣਗੇ?
ਇਹ ਜਿਹੜਾ ਕੰਮ ਆ, ਇਹ ਰੋਕਣਾ ਚਾਹੀਦਾ ਆ। ਜੇ ਸਾਡੇ ਸਾਰੇ ਨੌਜਵਾਨ ਇਹਨਾਂ ਨੂੰ ਆਈਡਲ ਮੰਨ ਕੇ ਇਹਨਾਂ ਵਰਗੇ ਹੋਣ ਲੱਗ ਪਏ, ਤਾਂ ਬਾਬਾ ਜੀ, ਜਿਹੜਾ ਪੰਜਾਬ ਦੇ ਨਾਂ ਤੋਂ ਸਾਰੀ ਦੁਨੀਆ ਕੰਬਦੀ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਤੋਂ, ਬਾਬਾ ਹਰੀ ਸਿੰਘ ਨਲੂਆ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸਾਡੇ, ਇਹਨਾਂ ਦੇ ਨਾਂ ਤੋਂ ਕੋਈ ਦੁਨੀਆ ਕੰਬਦੀ ਸੀ, ਕੋਈ ਸੀਗੇ ਪੰਜਾਬ 'ਚ। ਹੁਣ ਵੀ ਪੰਜਾਬ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਨਾ ਹੋਣ ਤਾਂ ਪੰਜਾਬ ਦਾ ਉਹ ਹਸ਼ਰ ਹੋਵੇ ਜਿਹੜਾ ਕੋਈ ਸੋਚ ਨਹੀਂ ਸਕਦਾ। ਤੇ ਜੇ ਇਹਨਾਂ ਨੇ ਕੀ ਲੜਨਾ? ਇਹ ਜਿਹੜੇ ਕੁੜੀਆਂ ਤਾਂ ਵਿਚਾਰੇ ਉੱਚੋ ਮਾਈ ਗੋਡ ਕਰਨ ਹੀ ਕਰਨ, ਇਹ ਵੀ ਉੱਚੋ ਮਾਈ ਗੋਡ ਹੀ ਕਰਦੇ ਆ ਫਿਰ, ਤੇ ਉੱਥੇ ਵੀ ਇਹੋ ਕੁਝ ਹੀ ਕਰਨਗੇ।
ਤੇ ਜੇ amritsar ਦੇ ਵਿੱਚ ਜੇ ਪ੍ਰਾਈਡ ਇਹ ਚੱਲ ਗਈ, ਜੇ ਨਾ ਪ੍ਰਸ਼ਾਸਨ ਨੇ ਨਾ ਰੋਕਿਆ, ਤੇ ਆਪਣਾ ਅਗਲਾ ਸਟੈਪ ਕੀ ਹੋਏਗਾ? ਕਿਉਂਕਿ ਉਹ ਕਹਿੰਦੇ ਪਏ ਆ ਕਿ ਕਾਫੀ ਜਥੇਬੰਦੀਆਂ ਵੱਲੋਂ ਵੀਡੀਓਜ਼ ਵੀ ਜਾਰੀ ਕੀਤੀਆਂ ਗਈਆਂ ਕਿ ਜਿਹੜਾ ਇਹ ਪ੍ਰਾਈਡ ਇਹਨੂੰ ਰੋਕਿਆ ਜਾਵੇ। ਜੇ ਨਾ ਰੁਕੀ, ਜੇ ਇਹ ਹੋ ਗਈ 28 ਤਰੀਕ ਨੂੰ, ਫਿਰ?
ਦੇਖੋ ਜੀ, ਦਾਸ ਜਥੇਦਾਰ ਪ੍ਰਭ ਸਿੰਘ ਭੋਗਪੁਰ ਦਸ਼ਮੇਸ਼ ਤਾਨਾ ਦਲ, ਜਿਨ੍ਹਾਂ ਦੇ ਮੌਜੂਦਾ ਮੁਖੀ ਜੰਗੀ ਜਰਨੈਲ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਵੱਲੋਂ ਇਸ ਚੀਜ਼ ਦੀ ਸਖਤ ਨਿੰਦਿਆ ਕੀਤੀ ਗਈ ਆ ਵੀ ਅਸੀਂ ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਉੱਥੇ ਮੌਕੇ ਤੇ ਪਹੁੰਚਾਂਗੇ। ਇਹ ਨਾ ਹੋਵੇ ਵੀ ਉਹਨਾਂ ਦੇ ਡਾਂਗ ਫਿਰਨੀ ਸ਼ੁਰੂ ਹੋ ਜੇ, ਠੀਕ ਆ ਨਾ। ਉਹ ਜਿਹੜੇ ਬੰਦੇ ਆ ਸਾਡੇ ਹੁਣ ਵਧੀਆ ਭਰਾ ਆ, ਜਿਹੜੇ ਕੋਈ ਕਾਬਲੀਅਤ ਦੇ ਨਾਲ ਪੁਲਿਸ ਭਰਤੀ ਹੋਏ ਨੇ, ਉਹਨਾਂ ਨੇ ਕੋਈ ਕਬੱਡੀ ਦੇ ਪਲੇਅਰ ਆ, ਕੋਈ ਬਾਸਕਟਬਾਲ ਆ, ਕੋਈ ਉੱਦਾਂ ਆਪਣੀ ਕਾਬਲੀਅਤ ਤੌਰ ਤੇ ਬਣੇ ਆ, ਕੋਈ ਨਾ ਕਿਸੇ ਤਰੀਕੇ ਬਣੇ ਆ। ਹੁਣ ਉਹ ਬੰਦੇ ਇਹਨਾਂ ਨੂੰ ਪ੍ਰੋਟੈਕਟ ਕਰਨਗੇ ਜਾਂ ਸਰਕਾਰਾਂ ਕੋਲ ਹੋਰ ਕੋਈ ਕੰਮ ਹੀ ਨਹੀਂ ਰਹਿ ਗਿਆ? ਐਡੇ ਐਡੇ ਵੱਡੇ ਮੁੱਦੇ ਆ ਸਾਡੇ ਕੋਲ, ਅਸੀਂ ਇਹ ਜਿਹੜੇ ਗੇ ਆ ਇਹਨਾਂ ਨੂੰ ਹੁਣ ਪ੍ਰੋਟੈਕਟ ਕਰਾਂਗੇ। ਅਸੀਂ ਇਹ ਨਹੀਂ ਕਹਿੰਦੇ ਵੀ ਇਹਨਾਂ ਦੇ ਬੁਰੇ ਹਾਲ ਕਰੋ ਜਾਂ ਕਿੱਦਾਂ, ਪਰ ਇਹਨਾਂ ਦੀ ਤਾਦਾਦ ਤਾਂ ਰੋਕੋ ਨਾ। ਜੇ ਸਾਰੇ ਸਟੂਲੇ ਬਣ ਬਣ ਘੁੰਮਣਗੇ ਤਾਂ ਯੋਧੇ ਕਿੱਥੋਂ ਜੰਮਣੇ ਆ? ਕਿਹੜੀ ਮਾਂ ਨੇ ਯੋਧੇ ਜੰਮ ਲੈਣੇ ਆ? ਯੋਧੇ ਜੰਮਣ ਲਈ ਮਾਂ ਪਿਓ ਦੋਨਾਂ ਦਾ ਵਧੀਆ ਕੰਬੀਨੇਸ਼ਨ ਚਾਹੀਦਾ। ਇਹਨਾਂ ਕੋਲ ਤਾਂ ਆਪਣਾ ਬੇਲ ਨਹੀਂ ਤਾਂ ਮਾਂ ਨੇ ਯੋਧੇ ਇਹਨਾਂ ਦੇ ਘਰਾਂ 'ਚ ਯੋਧੇ ਜੰਮ ਜਾਣਗੇ? ਕੀ ਖਿਆਲ ਆ?
ਦੇਖੋ ਪ੍ਰਭਜੋਤ ਜੀ, ਇਹ ਕਹਿੰਦੇ ਆ ਕਿ ਸਾਡੀ ਆਪਣੀ ਲਾਈਫ ਹੈ, ਅਸੀਂ ਵੀ ਜੀਣਾ ਚਾਹੁੰਦੇ ਹਾਂ, ਸਾਨੂੰ ਵੀ ਜਿਹੜੀ ਆ ਪਬਲਿਕ ਹੈ ਸਾਨੂੰ ਵੀ ਅਸੈਪਟ ਕਰੇ। ਅੱਜ ਨੂੰ ਤੁਸੀਂ ਕਿੱਦਾਂ ਕਹਿੰਦੇ ਉਹਨਾਂ ਨੂੰ ਕਿੱਦਾਂ ਅਸੈਪਟ ਕੀਤਾ ਜਾ ਸਕਦਾ ਹੈ? ਕਿਉਂਕਿ ਇਹ ਕਹਿੰਦੇ ਸਾਡੀ ਵੀ ਪਰਸਨਲ ਲਾਈਫ ਹੈ, ਅਸੀਂ ਵੀ ਆਪਣੀ ਲਾਈਫ ਜੀਣਾ ਚਾਹੁੰਦੇ ਹਾਂ। ਤੁਸੀਂ ਇਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਇਹ ਕਿੱਦਾਂ ਆਪਣੀ ਲਾਈਫ ਨੂੰ ਫੇਵ ਕਰਨ?
ਦੇਖੋ, ਅਸੀਂ ਯੋਧੇ ਆ, ਅਸੀਂ ਇੱਦਾਂ ਦੀ ਲਾਈਫ ਬਾਰੇ ਸੋਚ ਵੀ ਨਹੀਂ ਸਕਦੇ ਤੇ ਨਾ ਇੱਦਾਂ ਦੀ ਲਾਈਫ ਵਾਲੇ ਬੰਦੇ ਨੂੰ ਪਸੰਦ ਕਰਦੇ ਹਾਂ। ਫਿਰ ਮੈਂ ਦੁਬਾਰਾ ਰਿਪੀਟ ਕਰ ਦਿੰਦਾ, ਜਿਹੜੇ ਕੋਈ ਕੁਦਰਤੀ ਤੌਰ ਤੇ ਇਹ ਚੀਜ਼ਾਂ 'ਚ ਆ ਗਏ ਆ, ਤੁਹਾਨੂੰ ਰੱਬ ਨੇ ਮਰਦ ਬਣਾਇਆ, ਕੀ ਗੱਲ ਮਰਦਾਨਗੀ ਨਹੀਂ ਹੈਗੀ? ਮਰਦ ਬਣ ਕੇ ਨਹੀਂ ਰਿਹਾ ਹੁੰਦਾ। ਅਸੀਂ ਵੀ ਗ੍ਰਸਤੀ ਜੀਵਨ ਵਾਲੇ ਹਾਂ, ਤੁਸੀਂ ਵੀ ਹੈਗੇ ਆ। ਤੁਸੀਂ ਲਾਈਕ ਕਰੋਗੇ ਕੱਲ੍ਹ ਨੂੰ ਇਹਨਾਂ ਦੀ ਤਾਦਾਦ ਹੋਰ ਵੱਧ ਜੇ ਤੇ ਤੁਹਾਡੇ ਬੱਚੇ ਵੀ ਕਹਿਣ ਪਾਪਾ ਮੈਂ ਇਹਦੇ ਵਰਗਾ ਬਣਨਾ, ਤੇ ਪਾਪਾ ਜੀ ਬਣਾਉਣਗੇ ਇਹਨਾਂ ਵਰਗੇ। ਅਸੀਂ ਤਾਂ ਮੇਰੀ ਔਲਾਦ ਕਵੇ ਮੈਂ ਤਾਂ ਮਾਰ ਮਾਰ ਜੁੱਤੀਆਂ ਲੰਬ ਪਾ ਦੂੰ ਉਹਦੇ ਵੀ, ਹਨਾ। ਪਰ ਗੱਲ ਇੱਕ ਆ, ਕਿਤੇ ਨਾ ਕਿਤੇ ਫਿਰ ਦਿਮਾਗ 'ਚ ਗੱਲ ਆਉਣੀ ਆ, ਇੰਸਟਾਗ੍ਰਾਮ ਦੇ ਉੱਤੇ ਇੱਦਾਂ ਦੇ ਟੈਂਪੋ ਨੱਚਦੇ ਫਿਰਦੇ ਆ ਉਹ ਸਾਡੇ ਨਿਆਣੇ। ਅੱਜ ਦੇ ਸਮੇਂ 'ਚ ਕੋਈ ਕੌੜਾ ਝੂਠ ਆ, ਸਾਰਿਆਂ ਦੇ ਨਿਆਣੇ ਫੋਨ ਚਲਾਉਂਦੇ ਆ, ਸਭ ਕੁਝ ਚਲਾਉਂਦੇ ਆ। ਉਹ ਜਦੋਂ ਪੁੱਛਦੇ ਆ ਵੀ ਇਹ ਕਿਹੜੀ ਕੈਟਾਗਰੀ ਆ ਤਾਂ ਅਸੀਂ ਕੀ ਜਵਾਬ ਦਈਏ? ਗੌਰਮੈਂਟ ਨੂੰ ਸੋਚਣਾ ਪੈਣਾ ਕਿ ਸਾਰਾ ਕੁਝ ਅਸੀਂ ਸੋਚਣਾ?
ਇਹ ਗੱਲ ਆ।
ਤੁਸੀਂ ਦੇਖ ਰਹੇ ਸੀਗੇ ਆ ਜਿਹੜਾ ਮੁੱਦਾ ਬੜਾ ਭਖਿਆ ਹੋਇਆ ਵਾ, ਜਿਹੜਾ ਗੇ ਪ੍ਰਾਈਡ ਹੈਗੀ ਆ 28 ਤਰੀਕ ਨੂੰ amritsar ਦੇ ਵਿੱਚ, ਜੋ ਹਾਲਾਂਕਿ ਥੋੜ੍ਹਾ ਟਾਈਮ ਪਹਿਲਾਂ ਚੰਡੀਗੜ੍ਹ 'ਚ ਵੀ ਹੋ ਕੇ ਹਟੀ ਹੈ ਤੇ 2 ਸਾਲ ਪਹਿਲਾਂ ਵੀ ਹੋਈ ਸੀਗੀ। ਸਾਡੇ ਨਾਲ ਸੀਗੇ ਪ੍ਰਭਜੋਤ ਜੀ, ਜਿਨ੍ਹਾਂ ਨੇ ਕਿਹਾ ਕਿ ਅਸੀਂ ਇਸ ਪ੍ਰਾਈਡ ਨੂੰ ਰੋਕਾਂਗੇ ਜ਼ਰੂਰ, ਜੇ ਉਹ ਨਹੀਂ ਰੋਕਦੇ ਤੇ ਅਸੀਂ ਖੁਦ ਅੰਮ੍ਰਿਤਸਰ ਜਾ ਕੇ ਸਾਰੇ ਜਥੇਬੰਦੀਆਂ ਨਾਲ ਮਿਲ ਕੇ ਇਹ ਪ੍ਰਾਈਡ ਨੂੰ ਰੋਕਣਗੇ ਉੱਥੇ। ਸਾਡੇ ਨਾਲ ਸੀਗੇ ਜਥੇਦਾਰ ਪ੍ਰਭਜੋਤ ਸਿੰਘ ਜੀ, ਕੈਮਰਾਮੈਨ ਸੌਰਵ ਕ੍ਰਿਸ਼ ਦੇ ਨਾਲ।